ਹੁਸ਼ਿਆਰਪੁਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਵਧਾਈ ਦੇ ਪਾਤਰ ਨੇ ਕਿ ਜਿਨ੍ਹਾਂ ਨੇ ਇੱਕ ਮਨੁੱਖਤਾ ਦੇ ਵਾਸਤੇ ਇੱਕ ਬਹੁਤ ਵਧੀਆ ਕਾਰਜ, ਜੋ ਭਾਰਤ ਦੇਸ਼ ਜੋ ਅੱਜ ਇੱਕ ਸੰਵਿਧਾਨ ਦੇ ਮਾਧਿਅਮ ਤੋਂ ਚੱਲਦਾ, ਉਸ ਸੰਵਿਧਾਨ ਨਿਰਮਾਤਾ ਦਾ ਸਟੈਚੂ ਜਿਸ ਦੀ ਓਪਨਿੰਗ ਰਵਿਦਾਸੀਆ ਸਮਾਜ ਦੇ ਧਰਮ ਗੁਰੂ 108 ਸੰਤ ਨਿਰੰਜਨ ਦਾਸ ਮਹਾਰਾਜ ਜੀ ਉਹਨਾਂ ਦੇ ਕੋਲੋਂ ਕਰਵਾ ਰਹੇ ਨੇ। ਸੋ ਬਹੁਤ ਹੀ ਜ਼ਿਆਦਾ ਵਧਾਈ ਦੇ ਪਾਤਰ ਨੇ, ਕਿਉਂਕਿ ਡੇਰਾ ਸੱਚਖੰਡ ਬੱਲਾ ਵੱਲੋਂ ਹਮੇਸ਼ਾ ਹੀ ਸਮੇਂ-ਸਮੇਂ ਤੇ ਪੂਰੀ ਮਨੁੱਖਤਾ ਵਾਸਤੇ ਨਿਰਸਵਾਰਥ ਪੁਰਸ਼ਾਰਥ ਕੀਤੇ ਜਾਂਦੇ ਨੇ ਕਿ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਭੇਦਭਾਵ ਤੋਂ ਉੱਪਰ ਉੱਠ ਕੇ ਪੂਰੀ ਮਨੁੱਖਤਾ ਦੇ ਭਲੇ ਲਈ ਹਮੇਸ਼ਾ ਹੀ ਕਾਰਜ ਕੀਤੇ, ਚਾਹੇ ਐਜੂਕੇਸ਼ਨ ਪੱਖੋਂ ਹੋਵੇ, ਚਾਹੇ ਹੈਲਥ ਪੱਖੋਂ ਹੋਵੇ, ਸਕੂਲ ਖੋਲ੍ਹੇ ਜਾਣ, ਚਾਹੇ ਹਸਪੀਟਲ ਦੀ ਜ਼ਰੂਰਤ ਹੋਵੇ, ਹਰ ਤਰ੍ਹਾਂ ਦੀ ਫੈਸਿਲਿਟੀ ਜਿਹੜੀ ਆ ਡੇਰਾ ਸੱਚਖੰਡ ਬੱਲਾ ਵੱਲੋਂ ਮੁਹੱਈਆ ਕਰਵਾਈ ਜਾਂਦੀ ਆ। ਸੋ ਉਸ ਦਿਨ 30 ਤਰੀਕ ਨੂੰ ਸਤਿਗੁਰੂ ਨਿਰੰਜਨ ਦਾਸ ਮਹਾਰਾਜ ਜੀ, ਜੋ ਸਵੇਰੇ ਮਹਾਰਾਜ ਜੀ ਇੱਥੇ 10:30, 11 ਕੁ ਵਜੇ ਤਕਰੀਬਨ ਹੁਸ਼ਿਆਰਪੁਰ ਵਿਖੇ ਪਹੁੰਚ ਜਾਣਗੇ। ਉਸ ਤੋਂ ਬਾਅਦ ਬਾਬਾ ਸਾਹਿਬ ਦੇ ਸਟੈਚੂ ਜੀ ਦੀ ਓਪਨਿੰਗ ਹੋਏਗੀ। ਓਪਨਿੰਗ ਤੋਂ ਬਾਅਦ ਸੰਤ ਮਤ ਜਿੰਨੇ ਵੀ ਸੰਤ ਮਹਾਂਪੁਰਸ਼ ਆਉਣਗੇ, ਉਹ ਪ੍ਰਵਚਨ ਕਰਨਗੇ। ਅੱਜ ਦੇਸ਼ ਦੇ ਅੰਦਰ ਜਿਹੜੀ ਵੀ ਲੜਾਈ ਜੋ ਸੰਘਰਸ਼ ਚੱਲ ਰਿਹਾ, ਉਹ ਆਇਡੈਂਟੀਟੀ ਦੀ ਲੜਾਈ ਚੱਲ ਰਹੀ ਆ, ਜਿਵੇਂ ਕਿ ਜਨਗਣਨਾ ਹੋਣ ਜਾ ਰਹੀ ਆ ਔਰ ਮਰਦਮਸ਼ੁਮਾਰੀ ਅਗਲੇ ਸਾਲ 27 ਚ ਹੋਣ ਜਾ ਰਹੀ ਆ ਔਰ 26 ਦੇ ਵਿੱਚ ਇਸੇ ਤਰ੍ਹਾਂ ਹੀ ਹੋਰ ਬਹੁਤ ਸਾਰੇ ਕਾਰਜ ਜਿਹੜੇ ਆ ਹੋਣੇ ਆ। ਸੋ ਉਸ ਦੇ ਮਾਧਿਅਮ ਦੇ ਉੱਤੋਂ ਦੇਸ਼ ਦੇ ਅੰਦਰ ਜਿਵੇਂ ਜਿਵੇਂ ਵੀ ਸਾਰੇ ਹੀ ਆਪਣੇ ਆਪਣੇ ਧਰਮਾਂ ਦੀ ਗਿਣਤੀ, ਬਹੁ ਗਿਣਤੀ ਲਿਖਾਉਂਦੇ ਆ, ਕਿਉਂਕਿ ਦੇਸ਼ ਦੀ ਜੋ ਪਲੈਨਿੰਗ ਬੋਰਡ ਹੈ, ਪਲੈਨਿੰਗ ਜਿਹੜੀ ਆ ਉਹ ਇੱਕ ਜਿੰਨੀ ਜਿਨ੍ਹਾਂ ਦੀ ਸੰਖਿਆ ਭਾਰੀ, ਓਨੀ ਉਹਨਾਂ ਦੀ ਹਿੱਸੇਦਾਰੀ, ਉਹਦੇ ਆਧਾਰ ਦੇ ਉੱਤੇ ਹੀ ਜਿਹੜਾ ਇਹ ਸਾਰੇ ਕਾਰਜ ਹੁੰਦੇ ਆ। ਸੋ ਇਸ ਤਰੀਕੇ ਨਾਲ ਮੈਂ ਸਮਾਜ ਨੂੰ ਵੀ ਅਪੀਲ ਕਰਾਂਗਾ ਕਿ ਉਸ ਦਿਨ ਆਓ, 30 ਤਰੀਕ ਨੂੰ ਸੰਤ ਸੰਮੇਲਨ ਵਿੱਚ ਪਹੁੰਚ ਕੇ ਰਵਿਦਾਸੀਆ ਧਰਮ ਦੇ ਮਹਾਂਪੁਰਸ਼ਾਂ ਦੇ ਪ੍ਰਵਚਨ ਸੁਣੋ ਔਰ ਜਨਗਣਨਾ ਦੇ ਵਿੱਚ ਵੀ ਆਪਾਂ ਸਾਰਿਆਂ ਨੇ ਰਵਿਦਾਸੀਆ ਧਰਮ ਲਿਖਾਉਣਾ। ਸੋ ਇੱਕ ਮੈਂ ਬੇਨਤੀ ਛੋਟੀ ਜਿਹੀ ਕਰ ਦਿਆਂ ਕਿ ਆਉਣ ਵਾਲੇ ਸਮੇਂ 'ਚ ਸਤਿਗੁਰੂ ਰਵਿਦਾਸ ਮਹਾਰਾਜ ਦਾ 650ਵਾਂ ਜਿਹੜੀ ਜਯੰਤੀ ਆ ਰਹੀ ਆ, ਜਿਵੇਂ ਕਿ ਸਾਰੇ ਧਰਮਾਂ ਦੇ ਵਿੱਚ ਆਪਣੇ ਆਪਣੇ ਮਹਾਂਪੁਰਸ਼ਾਂ ਦੇ ਬਹੁਤ ਵਧੀਆ ਤਰੀਕੇ ਨਾਲ ਬਿਨਾਂ ਭੇਦਭਾਵ ਤੋਂ ਸਾਰੇ ਰਲ ਕੇ ਮਨਾਉਂਦੇ ਆ। ਸੋ ਮੈਂ ਸਮੁੱਚੇ ਭਾਰਤ ਵਰਸ਼ ਨੂੰ ਇਹ ਬੇਨਤੀ ਕਰਾਂਗਾ ਕਿ ਆਓ ਸਾਰੇ ਰਲ ਕੇ ਆਪਾਂ ਸਤਿਗੁਰੂ ਰਵਿਦਾਸ ਮਹਾਰਾਜ ਦਾ 650ਵੀਂ ਜੋ ਜਯੰਤੀ ਆ, ਉਹ ਵੀ ਸਾਰੇ ਰਲ ਕੇ ਭੇਦਭਾਵ ਤੋਂ, ਜਾਤ ਪਾਤ ਤੋਂ ਉੱਪਰ ਉੱਠ ਕੇ ਮਨਾਈਏ, ਤਾਂ ਜੋ ਪੂਰੇ ਦੁਨੀਆ ਨੂੰ ਇਹ ਸੰਦੇਸ਼ ਜਾਵੇ ਕਿ ਭਾਰਤ ਅੰਦਰ ਕਿਸੇ ਵੀ ਤਰ੍ਹਾਂ ਦੀ ਕੋਈ ਜਾਤ ਪਾਤ ਦੀ ਥਾਂ ਨਹੀਂ ਹੈ, ਸਾਰੇ ਇੱਕ ਦੂਜੇ ਨਾਲ ਮਿਲ ਕੇ ਪਿਆਰ ਔਰ ਸਤਿਕਾਰ ਦੇ ਨਾਲ ਰਹਿੰਦੇ ਆ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।